ਖਨੌਰੀ ਬਾਰਡਰ ਉੱਤੇ ਮੌਜੂਦ ਆ, ਜਿੱਥੇ ਲਗਾਤਾਰ ਪਿਛਲੇ ਪੰਦਰਾਂ ਦਿਨਾਂ ਤੋਂ ਕਿਸਾਨ ਜਿਹੜੇ ਨੇ ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਉੱਤੇ ਡਟੇ ਹੋਏ ਨੇ। ਤਾਂ ਦਿੱਲੀ ਕੂਚ ਦੀ ਜਿਹੜੀ ਤੇਰਾਂ ਤਰੀਕ ਦੀ ਕੋਲ ਸੀ, ਉਸ ਤੋਂ ਬਾਅਦ ਲਗਾਤਾਰ ਕਿਸਾਨ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਡਟੇ ਹੋਏ ਨੇ। ਤਾਂ ਜੇਕਰ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀ ਕਿ ਮੌਤ ਦੀ ਖਬਰ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਬੀਤੀ ਰਾਤ ਵੀ ਇੱਕ ਹੋਰ ਕਿਸਾਨ ਦੀ ਜਿਹੜੀ ਕਿ ਮੌਤ ਆ ਹੋ ਚੁੱਕੀ ਹੈ। ਤਾਂ ਪਹਿਲਾਂ ਤਸਵੀ- ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜਿਸ ਟਰੈਲੀ ਦੇ ਵਿੱਚ ਉਹ ਕਿਸਾਨ ਰਹਿ ਰਹੇ ਸਨ, ਕਰਨੈਲ ਸਿੰਘ, ਜ਼ਿਲ੍ਹਾ ਪਟਿਆਲਾ ਦੇ ਰਹਿਣ ਵਾਲੇ ਨੇ, ਉਹਨਾਂ ਦੀ ਬੀਤੀ ਰਾਤ ਜਿਹੜੀ ਕਿ ਮੌਤ ਹੈ ਉਹ ਹੋ ਚੁੱਕੀ ਹੈ। ਤਾਂ ਇਸੇ ਟਰੈਲੀ ਦੇ ਵਿੱਚ ਇੱਕ ਪਹਿਲਾ ਬਜ਼ੁਰਗ ਸੀ ਜਿਹੜੇ ਮਨਜੀਤ ਸਿੰਘ, ਉਹਨਾਂ ਦੀ ਵੀ ਮੌਤ ਹੈ ਜਿਹੜੀ ਕਿ ਉਹ ਅਠਾਰਾਂ ਤਰੀਕ ਨੂੰ ਹੋ ਗਈ ਸੀ। ਤਾਂ ਦੂਸਰੀ ਮੌਤ ਇਸੇ ਹੀ ਟਰੈਲੀ ਦੇ ਵਿੱਚ ਹੋਈ ਹੈ। ਔਰ ਜੇਕਰ ਪਹਿਲੇ ਅ, ਮਨਜੀਤ ਸਿੰਘ ਦੀ ਗੱਲ ਕਰੀਏ ਤਾਂ ਤਸਵੀਰਾਂ ਮਨਜੀਤ ਸਿੰਘ ਦੀਆਂ ਨੇ, ਜਿਨ੍ਹਾਂ ਦੀ ਅਠਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਜਿਹੜੀ ਕਿ ਮੌਤ ਆ ਹੋ ਜਾਂਦੀ ਹੈ। ਤਾਂ ਕੱਲ੍ਹ ਨੂੰ ਜਿਹੜਾ ਕਿ ਉਹਨਾਂ ਦਾ ਭੋਗ ਸੀਗਾ ਉਹ ਰੱਖਿਆ ਗਿਆ ਸੀ, ਤਾਂ ਜਿੱਥੇ ਉਹਨਾਂ ਦੇ ਭੋਗ 'ਚ ਸ਼ਾਮਲ ਹੋਣ ਦੇ ਲਈ ਉਹਨਾਂ ਦੇ ਆਗੂ ਪਹੁੰਚੇ, ਤਾਂ ਉੱਥੇ ਹੀ ਇੱਕ ਮੰਦਭਾਗੀ ਖਬਰ ਫਿਰ ਦੇਖਣ ਨੂੰ ਮਿਲਦੀ ਹੈ। ਅਚਾਨਕ ਕਰਨੈਲ ਸਿੰਘ ਦੀ ਤਬੀਅਤ ਖ- ਅ, ਵਿਗੜ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਿ ਅ, ਪਟਿਆਲਾ ਦੇ ਰਜਿੰਦਰਾ 'ਚ ਲਿਜਾਇਆ ਜਾਂਦਾ, ਉੱਥੇ ਮੌਤ ਹੋ ਜਾਂਦੀ ਹੈ। ਤਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਬਲਜੀਤ ਸਿੰਘ ਚਿੱਚੜਵਾਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ।
ਕਰਨੈਲ ਸਿੰਘ ਜੀ ਦੀ ਮੌਤ ਦੀ ਖਬਰ ਆ ਰਹੀ ਹੈ, ਕਿਸ ਤਰ੍ਹਾਂ ਨਾਲ ਮੌਤ ਹੋਈ ਹੈ, ਕੀ ਘਟਨਾ ਵਾਪਰੀ ਸੀਗੀ?
ਬਹੁਤ ਵੇਖੋ ਜੀ, ਅੱਗੇ ਅਸੀਂ ਬਹੁਤ ਵਾਰ ਬਿਆਨ ਕਰ ਚੁੱਕੇ ਹਾਂ। ਸੋਲਾਂ ਤਰੀਕ ਨੂੰ ਅੱਗੇ ਸਨ, ਜੋ ਨੌਜਵਾਨ ਸਨ ਉਹਨਾਂ ਨੂੰ ਸ਼ਾਂਤਮਈ ਨਾਲ ਕਹਿ ਰਹੇ ਸੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਡੱਕ ਰਹੇ ਸਨ ਅੱਗੇ।
ਬਹਿ ਜਾਓ, ਕਹਿਣ ਵਾਸਤੇ
ਇੱਕ ਇਹ ਕਰਨੈਲ ਸਿੰਘ ਔਰ ਕਾਂਥਲੇ ਜੋ ਸ਼ਹੀਦ ਹੋ ਚੁੱਕਾ ਹੈ, ਜਿਨ੍ਹਾਂ ਦਾ ਭੋਗ ਵੀ ਪੈ ਚੁੱਕਾ ਹੈ, ਮਨਜੀਤ ਸਿੰਘ, ਇਹ ਦੋਨੋਂ ਅੱਗੇ ਸਨ ਜੀ।
ਕੱਲ
ਠੀਕ ਹੈ ਜੀ, ਇਹ ਸ਼ਾਂਤਮਈ ਨਾਲ ਭਾਰੇ ਸਨ। ਇਹਨਾਂ ਨੂੰ ਜੋ ਕਾਰਨ ਬਣਿਆ ਧੂੰਏ ਦੇ ਕਾਰਨ ਸਾਰਾ ਬਣਿਆ। ਧੂੰਏ ਦੇ ਕਾਰਨ ਇਹਨਾਂ ਦੇ ਅੰਦਰ ਫੇਫੜੇ ਜਾਮ ਹੋ ਗਿਆ, ਕਿਉਂ ਜਿਹੜਾ ਧੂੰਆਂ ਸੀ ਉਹ ਨੰਗੀ ਡੇਢ ਦਾ ਸੀ।
ਜਦੋਂ ਗੋਲੇ ਚੱਲ ਰਹੇ ਸੀਗੇ ਉਦੋਂ ਯਾਨੀ ਕਿ ਮੋਹਰੇ ਸੀਗੇ ਦੋਨੋਂ?
ਹਾਂਜੀ, ਮੋਹਰੇ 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 ਸੀ, ਮੋਹਰੇ
ਹਾਂਜੀ, ਮੋਹਰੇ ਸੇ ਸਨ ਜੀ, ਸ਼ਾਂਤਮਈ ਕਹਿ ਰਹੇ ਸੀ ਬੈਠੋ ਬੈਠੋ, ਨੌਜਵਾਨਾਂ ਨੂੰ ਸ਼ਾਂਤਮਈ ਕਰ ਰਹੇ ਸੀ, ਸ਼ਾਂਤਮਈ ਨਾਲ ਬੈਠੋ, ਸ਼ਾਂਤਮਈ ਕਰ ਰਹੇ ਸੀ।
ਖਾਨ ਬਾਈ ਕਰ ਰਹੇ ਸੀ, ਕੋਈ ਭੜਕਾਊ ਨਹੀਂ ਭਾਸ਼ਣ ਦੇ ਰਹੇ।
ਕੱਲ ਕਦੋਂ ਪਤਾ ਲੱਗਦਾ ਵੀ ਤਬੀਅਤ ਖਰਾਬ ਹੁੰਦੀ ਹੈ, ਕਦੋਂ ਇਹਨਾਂ ਨੂੰ ਹਸਪਤਾਲ ਭੇਜਿਆ ਜਾਂਦਾ ਹੈ?
ਕੱਲ੍ਹ ਇੱਕ ਵਜੇ ਹੋਈ ਹੈ ਜੀ, ਬਸ ਦੋ ਕੁ ਵਜੇ ਲੈ ਗਏ ਜੀ ਨਾਲ ਦੀ ਨਾਲ ਜੀ।
ਦੋ ਵਜੇ ਲੈ ਗਿਆ।
ਹਾਂਜੀ, ਰਾਤ ਗਿਆਰਾਂ ਵਜੇ ਡੈਥ ਹੋ ਗਈ ਉਹਨਾਂ ਦੀ, ਜਾਣ ਸਾਰਾ ਆਈ ਸੀ ਯੂ 'ਚ ਲਾਤਾ ਸੀ ਜੀ। ਹਾਂਜੀ।
ਤੁਸੀਂ ਵੀ ਨਾਲ ਹੀ ਸੀਗੇ ਜੀ ਉਹਨਾਂ ਦੇ?
ਨਹੀਂ, ਅਸੀਂ ਕੱਲ ਭੋਗ ਸੀ ਉੱਥੇ, ਉਹਨਾਂ ਦੀ ਡਿਊਟੀ ਇੱਥੇ ਲਾਈ ਸੀ।
ਜਿਸ ਦਿਨ ਪਹਿਲੇ ਦਿਨ ਤੁਸੀਂ ਕਹਿ ਰਹੇ ਹੋ ਗੋਲੀਆਂ ਦੇ ਵਰਦੇ ਗੋਲਿਆਂ ਵਿੱਚ ਖੜੇ ਸੀ, ਗੋਲਿਆਂ ਦਾ ਧੂੰਆਂ ਚੜਿਆ, ਤੁਹਾਡੇ ਵੀ ਸੱਟ ਲੱਗੀ ਹੋਈ ਹੈ, ਕਿ ਕਿਸ ਤਰ੍ਹਾਂ ਰਿਹਾ ਸੀਗਾ ਉਸ ਦਿਨ?
ਆਹਾ ਨਾਲ ਉਦੋਂ ਜਦੋਂ ਉਹਨਾਂ ਨੇ ਗਏ, ਅਸੀਂ ਅੱਗੇ ਵੱਧ ਗਏ ਹਾਂ ਸਾਰੇ ਜਿੰਨੇ ਕਿਸਾਨ ਆ, ਫਿਰ ਉਹਨਾਂ ਅਥਰੂ ਗੈਸ ਛੱਡਣੇ ਸ਼ੁਰੂ ਕਰਤੇ ਆ, ਰਬੜ ਦੀਆਂ ਗੋਲੀਆਂ ਵੀ ਛੱਡਣੀਆਂ ਸ਼ੁਰੂ ਕਰਤੀਆਂ। ਫਿਰ ਜਿਹੜਾ ਮਨਜੀਤ ਸਿੰਘ ਆ, ਇਹਦੇ ਇੱਥੇ ਵੱਜਾ ਹੈ, ਇਹ ਡਿੱਗ ਪਿਆ ਉਹਦੇ ਵਿੱਚ ਕਣਕ 'ਚ, ਜ਼ਹਿਰੀਲਾ ਧੂੰਆਂ ਸੀ ਪੁਰਾਣੇ ਜਿਹੜੇ ਉਹ ਅਥਰੂ ਗੈਸ ਚਲਾਏ ਉਹਨਾਂ ਤੇ ਮੇਰੇ ਵੀ ਆ ਲੱਗਾ। ਮੈਂ ਦੋ ਦੋ ਭਿਉਂ ਕੇ ਸਾਫਾ ਉੱਤੇ ਜੁੱਤੀ ਸੀਗੀ, ਪਰਨਾ ਸੁੱਟ ਲਿਆ ਪੈਰ ਦੇ ਉੱਤੇ, ਆ ਜੁੱਤੀ ਕਰਕੇ ਬਚਾਅ ਹੋ ਗਿਆ।
ਤੇ ਇਹ ਫਿਰ ਜਿਹੜਾ ਸਾਡਾ ਵੱਡਾ ਪ੍ਰਧਾਨ ਆ ਵਿਕਰਮ ਸਿੰਘ, ਇਹਦੀ ਤਾਂ ਇੱਥੋਂ ਲੱਤ ਟੁੱਟ ਜਾਂਦੀ ਹੈ, ਇਹਨੂੰ ਉਦੋਂ ਲੈ ਜਾਂਦੇ ਆ। ਤੇ ਫਿਰ ਅਸੀਂ ਸਾਨੂੰ ਪ੍ਰਧਾਨ ਨੇ ਆਖਿਆ ਵੀ ਤੁਸੀਂ ਮੋਰਚਾ ਨਾ ਛੱਡਿਓ ਜੀ, ਵੀ ਤੁਸੀਂ ਇੱਥੇ ਆਉਂਦੇ ਰਹਿਣਾ। ਅਸੀਂ ਆਉਂਦੇ ਰਹੇ, ਇਹ ਵੀ ਆਉਂਦੇ ਰਹੇ, ਸਾਰੇ ਆਉਂਦੇ ਰਹੇ ਆ। ਬਸ ਉਹ ਜਿਹੜਾ ਮਨਜੀਤ ਸਿੰਘ ਸੀ, ਜਦੋਂ ਇੱਥੇ ਆਉਣਾ, ਮੈਂ ਆਖਣਾ ਵੀ ਥੋੜ੍ਹਾ ਜਿਹਾ ਪਿੱਛੇ ਬਈਏ। ਉਹਨੇ ਆਖਣਾ ਨਾ, ਆਪਾਂ ਅੱਗੇ ਸਿਰੇ 'ਤੇ ਬਾਰਡਰ 'ਤੇ ਜਾਣਾ। ਅਸੀਂ ਬਾਰਡਰ 'ਤੇ ਜਾਂਦੇ ਹਾਂ ਸਿਰੇ 'ਤੇ। ਉੱਥੇ ਉਹਨਾਂ ਨੇ ਜਿਹੜੀ ਗੈਸ ਛੱਡੀ ਸੀ ਨਾ ਸਾਰੀ, ਉਹ ਸਾਰੀ ਜ਼ਹਿਰੀਲੀ ਗੈਸ ਸੀ, ਜਿਨ੍ਹਾਂ ਦੀ ਬੁਨਿਆਦ ਲੰਘੀ ਹੋਈ ਸੀ ਉਹਨਾਂ ਦੀ, ਉਹ ਛੱਡੀ ਸੀ। ਉਹ ਉਹਦੇ ਫੇਫੜਿਆਂ ਦੇ ਵਿੱਚ ਜਾਮ ਹੋ ਕੇ ਤੇ ਉਹਨਾਂ ਦੀ ਡੈਥ ਹੋ ਗਈ।
ਤਾਂ ਬਾਈ ਜੀ, ਜਿਵੇਂ ਕਹਿ ਰਹੇ ਨੇ ਮਨਜੀਤ ਸਿੰਘ ਜਿਹਨਾਂ ਦੀ ਪਹਿਲਾਂ ਡੈਥ ਹੋਈ ਸੀ ਅਠਾਰਾਂ ਤਰੀਕ ਨੂੰ, ਉਹਨਾਂ ਨੂੰ ਗੈਸ ਚੜ੍ਹ ਗਈ, ਤਾਂ ਕਰਨੈਲ ਸਿੰਘ ਦੀ ਜਿਹੜੀ ਡੈਥ ਹੈ ਉਹਨਾਂ ਨੂੰ ਵੀ ਗੈਸ ਹੀ ਚੜ੍ਹੀ ਹੈ ਜਾਂ ਕੀ ਕਾਰਨ ਸਮਝਦੇ ਹੋ?
ਇਹ ਗੈਸ ਚੜੀ, ਵੇਖੋ ਜੀ, ਇਹ ਧੂੰਆਂ ਜ਼ਹਿਰੀਲਾ ਹੈ ਜੀ, ਲੰਘੀ ਡੇਟ ਦਾ ਹੈ। ਇਹ ਆਸਤੇ ਆਸਤੇ ਅੰਦਰ ਫੇਫੜਿਆਂ ਨੂੰ ਜਾਮ ਕਰਦਾ ਜੀ, ਜਾਮ ਹੋਣ ਦੇ ਨਾਲ ਸਾਹ ਨਹੀਂ ਆਉਂਦਾ ਜੀ, ਆਸਤੇ ਆਸਤੇ ਪਕੜ ਕਰਦਾ।
ਹਾਂ, ਇਹ ਪਕੜਦਾ ਪਕੜ ਕਰਦਾ ਪਕੜ ਕਰਦਾ ਜਾਂ ਜਾਂ
ਹੁਣ ਕਈ ਕਿਸਾਨਾਂ ਦੇ ਵਿੱਚ ਪਤਾ ਲੱਗ ਰਿਹਾ ਜਿਨ੍ਹਾਂ ਦੇ ਗਲ ਖਰਾਬ ਹੋ ਰਹੇ ਨੇ, ਨੌਜਵਾਨ ਮੁੰਡੇ ਵੀ ਨੇ ਜਿਨ੍ਹਾਂ ਦੇ ਕਈ ਗਲ ਬੈਠੇ ਨੇ, ਗਲ ਖਰਾਬ ਹੋਏ ਨੇ।
ਜਾਮ ਕਾ ਜਾਮ ਕਰ।
ਮੇਰਾ ਬੱਚਾ ਖੁਦ ਆਪ ਉਦਣ ਇੱਥੇ ਸੀ ਇੱਕੀ ਸਾਲ ਦਾ, ਜਿਹਦਾ ਉਹਦਾ ਦਸ ਦਿਨ ਗਲ ਖਰਾਬ ਰਿਹਾ ਜੀ, ਅੱਖਾਂ ਲਾਲ ਰਹੀਆਂ ਜੀ।
ਕੁਛ ਦਿਨਾਂ ਤੋਂ ਤਕਲੀਫ ਦੇ ਵਿੱਚ ਵੀ ਸਨ ਇਹ, ਤਕਲੀਫ ਦੇ ਵਿੱਚ ਵੀ ਸਨ ਕੁਛ ਦਿਨਾਂ ਤੋਂ।
ਹਾਂਜੀ, ਕੁਝ ਦਿਨਾਂ ਤੋਂ ਥੋੜ੍ਹਾ ਥੋੜ੍ਹਾ ਹੈਗੇ ਸਨ, ਪਰ ਇੱਥੇ ਲੋਕਲ ਟਰੀਟਮੈਂਟ ਲੈ ਕੇ ਥੋੜ੍ਹੇ ਜਿਹੇ ਦਲੇਰੀ ਵਾਲੇ ਸਨ, ਕੋਈ ਨਹੀਂ ਠੀਕ ਆ, ਮੈਂ ਠੀਕ ਆ। ਕੱਲ੍ਹ ਜਦੋਂ ਅਚਾਨਕ ਜ਼ਿਆਦੇ ਹੋ ਗਏ, ਛਾਤੀ ਰੋਕੀ, ਸਾਹ ਆਇਆ ਨਹੀਂ, ਫੇਫੜੇ ਜਾਮ ਹੋ ਗਏ।
ਤਕਲੀਫ 'ਚ ਤਾਂ ਜੀ ਇੱਥੇ ਰਹੇ ਆ, ਘਰ ਉਹਨਾਂ ਕੋਈ ਤਕਲੀਫ ਨਹੀਂ ਸੀ।
ਹਾਂਜੀ,
ਐ ਮਾਰ ਮਾਰ ਛਾਲਾਂ ਆਉਂਦੇ ਕਿਸਾਨ ਯੂਨੀਅਨ 'ਚ।
ਤਕਲੀਫ ਜੋ ਹੋਈ ਇੱਥੇ
ਅੱਛਾ, ਪਹਿਲੇ ਕਿੰਨੀ ਕੁ ਸੀਗੀ ਉਹਨਾਂ ਦੇ ਕੋਲ?
ਇੱਥੇ ਜੋ
ਪਹਿਲੀ ਨੂੰ ਇੱਕ ਕਿੱਲਾ ਜ਼ਮੀਨ ਹੈ ਜੀ, ਇੱਕ ਕਿੱਲਾ ਦੋ ਕਨਾਲਾਂ ਜ਼ਮੀਨ ਹੈ ਜੀ, ਬਸ ਕਿੱਲਾ ਹੈ।
ਡੇਢ ਕੇ ਸਵਾ ਡੇਢ ਕਿੱਲਾ ਦੱਸਦੇ ਆ।
ਪਰਿਵਾਰ 'ਚ ਹੋਰ ਕੌਣ ਕੌਣ ਨੇ ਜੀ ਉਹਨਾਂ ਦੇ?
ਹੋਰ ਤਿੰਨ ਬੱਚੀਆਂ ਜੀ, ਦੋ ਬੱਚੇ ਨੇ ਜੀ। ਹਾਂਜੀ, ਵਿਆਹੇ ਨੇ ਜੀ, ਛੋਟੀ
ਵਿਆਹੇ ਹੋਏ ਨੇ ਜੀ?
ਅਸੀਂ ਤਾਂ ਅਸੀਂ ਤਾਂ ਜੀ ਸਾਰੇ ਚਾਹੁਣਾ ਚਾਹੁੰਦੇ ਆ ਉਹਦੇ ਪਰਿਵਾਰ ਨੂੰ ਮੁਆਵਜ਼ਾ ਮਿਲ ਜੇ, ਉਹਦੇ ਬੱਚੇ ਨੂੰ ਨੌਕਰੀ, ਉਹਦੀ ਘਰ ਵਾਲੀ ਨੂੰ ਮਿਲ ਜੇ, ਉਹਦੇ ਬੱਚੇ ਨੂੰ ਨੌਕਰੀ ਮਿਲ ਜੇ।
ਛੋਟੀ ਉਮਰ 'ਚ ਵਿਆਹੇ ਜੀ। ਹਾਂਜੀ,
ਗਰੀਬ ਆਦਮੀ ਆ, ਪਾਰਟੀ ਦਾ ਨੁਮਾਇੰਦਾ ਸੀ ਸਾਡੀ ਦਾ, ਬਹੁਤ ਕੰਮ ਕਰਨ ਵਾਲਾ ਬੰਦਾ ਸੀ, ਸ਼ੁਰੂ ਤੋਂ ਸਾਡੇ ਨਾਲ ਰਲਿਆ ਸੀ। ਉਹ ਗਰੀਬ ਘਰ ਦਾ ਮੁੰਡਾ ਹੈ, ਵੀ ਉਹਨੂੰ ਵੱਧ ਤੋਂ ਵੱਧ ਗੌਰਮੈਂਟ ਉਹਨੂੰ ਸਹਾਇਤਾ ਦੇਵੇ।
ਕਿੰਨੀ ਕੁ ਉਮਰ ਕਿੰਨੀ ਕੁ ਸੀ ਜੀ ਉਹਨਾਂ ਦੀ?
ਉਹਦੀ ਪੈਂਤੀ ਚਾਲੀ ਸਾਲ ਸੀ।
ਸੰਤਾ ਨਹੀਂ ਸੰਤਾਲੀ ਸਾਲ ਉਮਰ ਸਨ ਸੀ ਉਹਨਾਂ ਜੀ।
ਚਾਲੀ ਚਾਲੀ ਹੋ ਗਈ, ਹਾਂਜੀ।
ਹਾਂਜੀ, ਸੰਤਾਲੀ ਅਠਤਾਲੀ ਸਾਲ ਜੀ।
ਤਾਂ ਬਿਲਕੁਲ ਤਸਵੀਰਾਂ ਉਸ ਟਰੈਲੀ ਦੇ ਦਿਖਾ ਰਿਹਾ ਜਿਸ ਟਰੈਲੀ ਦੇ ਵਿੱਚ ਉਹ ਦਿਨ ਰਾਤ ਇੱਥੇ ਰਹਿੰਦੇ ਸੀਗੇ, ਤਾਂ ਲਗਾਤਾਰ ਬਾਰਡਰਾਂ ਉੱਤੇ ਡਟੇ ਹੋਏ ਸੀਗੇ। ਤਾਂ ਉਸ ਤੋਂ ਪਹਿਲਾਂ ਇਸੇ ਟਰੈਲੀ ਵਿੱਚ ਮਨਜੀਤ ਸਿੰਘ ਦੀ ਅਠਾਰਾਂ ਤਰੀਕ ਨੂੰ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦਾ ਕੱਲ੍ਹ ਨੂੰ ਜਿਹੜਾ ਸੀਗਾ ਅੰਤਿਮ ਅਰਦਾਸ ਸੀ, ਭੋਗ ਸੀ ਰੱਖਿਆ ਗਿਆ ਸੀ, ਤਾਂ ਉਹਨਾਂ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਗੂ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਅਚਾਨਕ ਕਰਨੈਲ ਸਿੰਘ, ਜਿਨ੍ਹਾਂ ਦੀ ਉਮਰ ਸੰਤਾਲੀ ਸਾਲ ਦੱਸ ਰਹੇ ਨੇ, ਉਹਨਾਂ ਦੀ ਜਿਹੜੀ ਕਿ ਤਬੀਅਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਰਜਿੰਦਰਾ ਦੇ ਵਿੱਚ ਲਿਜਾਇਆ ਜਾਂਦਾ ਹੈ। ਤਾਂ ਉੱਥੇ ਉਹਨਾਂ ਦਾ ਇਲਾਜ ਦੌਰਾਨ ਜਿਹੜੀ ਕਿ ਮੌਤ ਹੋ ਜਾਂਦੀ ਹੈ। ਤਾਂ ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਪਿਛਲੇ ਕੁਝ ਦਿਨ ਜਦੋਂ ਲਗਾਤਾਰ KhanauriBorder ਉੱਤੇ ਗੋਲਾਬਾਰੀ ਹੁੰਦੀ ਹੈ, ਤਾਂ ਗੋਲੀਬਾਰੀ ਦੌਰਾਨ ਜਿਹੜਾ ਅਥਰੂ ਗੈਸ ਦੇ ਗੋਲੇ ਨੇ, ਜਿਹੜੀ ਉਹਨਾਂ ਦੀ ਗੈਸ ਉਹਨਾਂ ਨੂੰ ਚੜ੍ਹ ਜਾਂਦੀ ਹੈ, ਤਾਂ ਤਬੀਅਤ ਖਰਾਬ ਹੋਣ ਦੇ ਬਾਵਜੂਦ ਵੀ ਉਹ ਮੋਰਚੇ ਉੱਤੇ ਡਟੇ ਹੋਏ ਸੀ। ਤਾਂ ਬੀਤੀ ਦੇਰ ਰਾਤ ਜਿਹੜੀ ਉਹਨਾਂ ਦੀ ਮੌਤ ਹੈ ਹੋ ਗਈ ਹੈ। ਤਾਂ ਪਰਿਵਾਰ ਕਾਫੀ ਗਰੀਬ ਹੈ, ਇੱਕ ਕਿੱਲਾ ਪੈਲੀ ਹੈ। ਤਾਂ ਨਾਲ ਦੀ ਨਾਲ ਹੁਣ ਮੁਆਵਜ਼ੇ ਦੀ ਜਿਹੜੀ ਕਿ ਮੰਗ ਵੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, KhanauriBorder.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।